ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਅਸੀਂ ਲਹਿਰਾ ਬੇਗਾ।
ਹਾਂ ਪੁੱਤ, ਕੀ ਲੈਣਾ ਹੈਗਾ? ਠੀਕ ਆ, ਇੱਥੇ ਬੱਕਰਾ ਮੰਡੀ ਲੱਗਦੀ ਆ?
ਹਾਂਜੀ।
ਠੀਕ ਆ, ਕਿੰਨੇ ਚੂਚੇ ਲੈ ਕੇ ਜਾਏਗਾ ਅੱਜ?
ਦੇਖਦੇ ਹਾਂ।
ਠੀਕ ਆ, ਲਓ ਬਾਈ ਤੁਹਾਨੂੰ ਚੂਚੇ ਦਿਖਾਉਣੇ ਹੈਗੇ ਜਿਹੜੇ ਬੱਚੇ ਨੇ ਅੱਜ ਦੇਖੇ ਨੇ।
ਪਹਿਲਾ ਸੌਦਾ ਕਰਦਾ ਮੇਰਾ ਮੁੰਡਾ।
ਪਹਿਲਾ ਸੌਦਾ ਕਰਨ ਲੱਗਿਆ ਬਾਈ ਲੱਖੀ ਲਹਿਰੇ ਵਾਲੇ ਦਾ ਮੁੰਡਾ ਹੈ ਜਿਹੜਾ ਬਾਈ ਮੰਡੀ ਲਾਉਂਦਾ ਗਾ।
ਬਾਬਾ ਨਾਨਕ ਦਾ। ਚੰਗਾ ਪੁੱਤ।
ਉਧਰ ਭੱਜ ਜਾ ਬਾਈ।
ਪਹਿਲਾ ਸੌਦਾ ਇਹਦਾ।
ਠੀਕ ਹੈ, ਹਾਂ ਦੱਸੋ ਬਾਈ।
ਲੱਖੀ ਫਿਰ ਬੱਚੇ ਨੂੰ ਟ੍ਰੇਨ ਕਰ ਰਿਹਾ ਪੂਰਾ।
ਧੰਨ ਧੰਨ ਬਾਬਾ ਮਾਲੋ ਰਾਮ ਜੀ, ਧੰਨ ਬਾਬਾ ਕਰਮਦਾਸ ਜੀ, ਧੰਨ ਬਾਬਾ
ਠੀਕ ਹੈ ਜੀ।
ਗੁਰੂ ਨਾਨਕ ਪਾਤਸ਼ਾਹ ਜੀ।
ਗੁਰੂ ਨਾਨਕ ਪਾਤਸ਼ਾਹ ਜੀ। ਬੇਟਾ ਅੱਜ ਨਵਾਂ ਕਿੱਤਾ ਤੇ ਸੇੜ ਦਾ ਬਿੜਦਾ।
ਠੀਕ ਹੈ, ਸ਼ੁਰੂ ਕਰਨ ਲੱਗਿਆ।
ਪਰਮਾਤਮਾ ਕਿਰਪਾ ਰੱਖੇ, ਸਹੀ ਕੰਮ ਕਰੇ, ਸੱਚਾਈ ਤੇ ਖੜੇ,
ਠੀਕ ਹੈ ਜੀ। ਠੀਕ
ਹਾਂ,
ਜਿਵੇਂ ਮੈਂ ਖੜਾ, ਮੇਰਾ ਬੇਟਾ ਵੀ ਇਹ ਚੱਲੇ।
ਠੀਕ ਹੈ ਜੀ।
ਘੱਟ ਦੇ ਦੇ ਪੈਸਾ, ਸਾਨੂੰ ਪੈਸਾ ਨਹੀਂ ਚਾਹੀਦਾ,
ਠੀਕ ਹੈ ਜੀ।
ਇੱਜ਼ਤ ਚਾਹੀਦੀ।
ਸਾਨੂੰ ਸੁੱਖ ਚਾਹੀਦੀ ਹੈ।
ਹਾਂ,
ਲੈ ਬਾਈ ਕੱਢੀ ਬਾਰੇ ਕੀ ਕੀ ਮੰਗਦਾਗਾ ਬੱਚਿਆਂ ਦੱਸੀ। ਕੀ ਮੰਗਦਾ ਬਈ ਆ ਬੱਚੇ ਦਾ?
ਬਈ 1000 ਰੁਪਏ।
ਠੀਕ ਹੈ, ਕਿਹੜੀ ਨਸਲ ਆ ਵੀਰੇ ਇਹ?
ਇਹ ਵੀਰੇ ਸੀਲ ਹੁੰਦੇ ਆ ਜੀ, ਮਤਲਬ ਲੜਾਈ ਵਾਲੇ।
ਠੀਕ ਹੈ, ਊਂ ਲੜਾਈ ਵਾਲੇ ਦੀ ਨਸਲ ਵੀ ਹੁੰਦੀ ਹੈਗੀ ਇੱਕ।
ਹਾਂਜੀ ਹਾਂਜੀ, ਇਹ ਤਾਜ ਹੈ ਜੀ ਪੀਲਾ।
ਤਾਜ ਨਸਲ ਚੋਂ ਆ।
ਹਾਂਜੀ,
ਠੀਕ ਹੈ, ਕਿੰਨੇ ਪੈਸੇ ਕਿਹਾ ਸੀ?
ਇਹ 1000 ਰੁਪਏ ਕਹੇ ਜੀ।
1000 ਰੁਪਏ। ਪੁੱਤ ਤੂੰ ਦੱਸ ਹੁਣ ਕਿੰਨੇ ਦਾ ਲੈਣਾ ਇਹ?
ਬਾਬਾ ਬਾਬਾ ਉਰੇ ਆ, ਸੌਦਾ ਕਰਾ ਜਵਾਕ ਦਾ ਵਿੱਚ।
ਇਹ
ਬੇਟੇ ਨੇ 700 ਲਾਤਾ, 700 ਲਾਤਾ,
ਇੱਕ ਬੱਚੇ ਦਾ 700 ਲਾਤਾ। ਇਹਨਾਂ ਦੇ ਯਾਰ ਫਿਰ ਰੁਪਈਏ ਜਾਇਜ਼ ਯਾਰ।
ਫਿਰ ਤਾਂ ਮਾਨ ਰੱਖ ਉਹਦਾ। ਕਿੰਨੇ ਦਾ ਲੈਣਾ ਫਿਰ ਪੁੱਤ?
700।
ਦੇ ਦੇ ਬਈ ਯਾਰ, ਜਵਾਕ ਆ ਪਾਲ ਲੂਗਾ, ਦੇ ਦੇ
ਦੇ ਦੇ ਜੀ।
ਹੋ ਦੇ ਦੇ ਯਾਰ, ਕੀ ਹੈ?
ਯਾਰ।
ਰੱਖੇਗਾ ਸ਼ੌਂਕ ਨਾਲ ਫਿਰ?
ਹਾਂ, ਪੱਕਾ ਪੂਰੇ।
ਪੱਕੀ ਗੱਲ ਆ? ਦੇਖ ਲੈ, ਜੇ ਮੈਂ ਘਰੇ ਆ ਕੇ ਚੈੱਕ ਕਰ ਲਈ ਵੀ ਤੂੰ ਦਾਣੇ ਵੀ ਨਹੀਂ ਪਾਏ ਇਹਨਾਂ ਨੂੰ, ਪਾਣੀ ਨਹੀਂ ਪਾਇਆ ਫਿਰ?
ਉਹਦਾ ਪਾਉਂਗਾ।
ਪੱਕਾ ਨਾ, ਸ਼ੌਂਕ ਨਾਲ ਹੀ ਰੱਖੇਗਾ? ਇਹ ਠੀਕ ਆ ਬਾਈ।
ਪੂਰਾ ਸ਼ੌਂਕ ਹੈ ਬੱਚਾ।
ਬਈ ਆਹ ਬੱਚਾ ਖਰੀਦਿਆ ਹੈਗਾ, ਦੇਖ ਸਕਦੇ ਹੋ ਤੁਸੀਂ।
ਹਾਂਜੀ,
ਬਾਕੀ ਤੁਸੀਂ ਕਮੈਂਟਾਂ 'ਚ ਜ਼ਰੂਰ ਕਰਿਓ ਵੀ ਇਹ ਕਿਹੜੀ ਨਸਲ ਦਾ ਬੱਚਾ ਹੈਗਾ।
ਅੰਬਰਧਾਰੀ ਬੱਚਾ ਹੈ।
ਅੰਬਰਧਾਰੀ ਬੱਚਾ ਬਾਈ, ਬਾਈ ਲੱਖੀ ਲਹਿਰੇ ਦਾ ਮੁੰਡਾ ਇਹ ਜਿਹੜਾ ਮੰਡੀ
ਸ਼ੌਕ ਹੈ ਜੀ ਇਹਨੂੰ।
ਇਹ ਪੁੱਤ ਨਾਂ ਦੱਸ ਆਪਦਾ।
ਲਾਉਂਦਾ ਗਾ ਬਾਈ।
ਹਾਂਜੀ,
ਹਰਕਿਰਤ ਸਿੰਘ।
ਠੀਕ ਹੈ, ਕਿੰਨਵੀਂ ਕਲਾਸ 'ਚ ਪੜ੍ਹਦਾ ਪੁੱਤ?
ਪੰਜਵੀਂ ਚ।
ਪੰਜਵੀਂ ਕਲਾਸ 'ਚ। ਹੁਣ ਛੁੱਟੀਆਂ ਹੋਈਆਂ ਹੋਈਆਂ ਨੇ।
ਹਾਂ।
ਕਿਵੇਂ ਲੱਗਿਆ ਤੈਨੂੰ ਬੱਚਾ? ਵਧੀਆ ਪਸੰਦ ਆ ਗਿਆ ਤੈਨੂੰ ਇਹ?
ਹਾਂ।
ਹਾਂ
ਇਹ ਪਹਿਲਾਂ ਵੀ ਹੈਗਾ ਘਰੇ?
ਨਾ।
ਨਾ।
ਪਹਿਲੀ ਵਾਰ ਲੈਤਾ ਗਾ।
ਹਾਂ, ਸ਼ੌਕ ਨਾਲ
ਇੱਕ ਵੀ ਲਏਗਾ ਕਿ ਹੁਣ ਹੋਰ ਵੀ ਲਏਗਾ?
ਇਹ ਤਾਂ ਦੇਖਾਂਗੇ, ਜਿਹੜੇ ਵਧੀਆ ਲੱਗੇ ਲਵਾਂਗੇ।
ਠੀਕ ਆ, ਲੈ ਬਈ ਹੋਰ ਵੀ ਦਿਖਾ ਦੇ ਕਈ ਵਾਰ।
ਸੌਦਾ ਸਟਾਰਟ ਕਰ ਲੈ, ਪਹਿਲਾਂ ਇੱਕ ਸੌਦਾ ਲੈ ਲਿਆ।
ਹਾਂਜੀ ਹਾਂਜੀ, ਨਹੀਂ ਪੱਠਾ ਜੀ, ਮੁਰਗਾ ਜੀ।
ਇਹ ਵੀ ਤਾਜ਼ ਹੀ ਆ ਬਾਈ। ਹੈਂ ਬਾਈ, ਇਹ ਵੀ
ਤੇ ਇਹ ਮੁਰਗੀਆਂ
ਹਾਂਜੀ ਹਾਂਜੀ, ਇਹ ਵੀ ਤਾਜ
ਤਾਜ਼ ਹੀ ਆ।
ਕੀ ਹੈ ਇਹ?
ਮੁਰਗਾ, ਉਹਦੇ ਵਿੱਚ ਦੋ ਮੁਰਗੀਆਂ, ਦੋ
ਆ ਕਿਹੜਾ ਹੈ?
ਤਿੰਨ ਦੇ ਦੇ ਇਹ, ਤਿੰਨ ਲੈ ਲੈ।
ਇਹ ਆਏ ਆ ਜੀ।
ਹਾਂ
ਹੁਣ ਚਲੋ ਵੀਡੀਓ ਬਣੀ ਜਾਂਦੀ ਹੈ। ਇਹਦੀ ਨਾ ਮਾਂ ਨਾਲ ਹੈ ਇਹਨਾਂ ਬੱਚਿਆਂ ਦੀ, ਇੱਕ ਤਾਂ ਆਹਾ ਤੇ ਇੱਕ ਆਹਾ।
ਹਾਂ ਹਾਂ
ਆ ਛੱਡ ਕੇ ਦਿਖਾ ਦੇਣਾ, ਹੁਣ ਆਪਦੀ ਮਾਂ ਕੋਲ ਵੱਜਣਗੇ।
ਹਾਂ।
ਇਹਦੀ ਮਾਂ ਨਾਲ ਦੇਣੀ ਆ, ਨਾਲੇ ਪਾਲ ਵਧੀਆ ਜਾਣਗੇ ਹੈ।
ਯਾਰ ਉਹ ਮਹਿੰਗੀ ਹੋਊਗੀ ਯਾਰ, ਉਹ ਮਹਿੰਗੀ ਹੋਊਗੀ।
ਉਹ ਨਹੀਂ ਦੇ ਦੇਂਗੇ ਲੱਖੇ ਬਾਈ, ਕੋਈ ਚੱਕਰ ਹੀ ਨਹੀਂ ਇਹ ਯਾਰ, ਹਨਾ।
ਇਹ ਪਤਾ ਕਿ ਬੱਚਾ ਜਦੋਂ ਇੰਨੇ ਰੁਪਏ ਦਾ ਫਿਰ ਮਾਂ ਤਾਂ ਮਹਿੰਗੀ ਹੋਊ।
ਹਾਂਜੀ ਹਾਂਜੀ, ਉਹਦਾ ਹੈ ਹਨਾ।
ਮਾਂ ਮਹਿੰਗੀ ਆ।
ਤੂੰ ਹਿਸਾਬ ਨਾਲ ਕਰੇ।
ਜਾਂ ਉਹ 10 20 ਦਿਨ ਮੈਨੂੰ ਦੇ ਦੇ, ਉਸ ਤੋਂ ਬਾਅਦ ਆਪ ਹੀ ਲੈ ਜੀ।
ਆਹ ਦੇਖ ਬਾਈ, ਇਹਨੂੰ ਚੈੱਕ ਕਰ।
ਲਓ ਬਾਈ ਬੱਚਾ ਦੇਖ ਕੇ ਜ਼ਰੂਰ ਦੱਸਿਓ ਵੀ ਕਿਵੇਂ
ਆ ਲੈ ਜੀ ਮੋੜ ਕੇ ਯਾਰ। ਐਂ ਕਰ
ਅਗਲੀ ਮੰਡੀ ਤੇ ਮੋੜ ਦਾਂਗੇ।
ਲੱਗਿਆ ਬੱਚਾ, ਬਹੁਤ ਵਧੀਆ ਬਾਈ। ਇਹਦਾ ਕੀ ਮੁੱਲ ਕਰਦਾ ਬਾਈ?
ਉਹ
ਇਹਦਾ ਮੁੱਲ ਵੀਰੇ 2000 ਰੁਪਏ।
ਇਹਦਾ 2000 ਰੁਪਈਆ ਬਾਈ। ਠੀਕ ਹੈ ਬਾਈ।
ਛੋਟੇ ਲੈ ਲੈਣੇ ਤੈਨੂੰ।
ਤੇ ਹੋਰ
ਯਾਰ।
ਨਹੀਂ, ਹੋਰ ਠੀਕ ਹੈ, ਮੈਂ ਪੈਸੇ ਦੇਉ ਤੈਨੂੰ।
ਮੰਨਿਆ ਕਰ। ਇਹ ਪਤਾ ਕੀ ਹੈ ਹੁਣ, ਨਹੀਂ ਪੈਸੇ ਤਾਂ ਚੱਲ ਉਹ ਤਾਂ ਦੇਣੀ ਦੇਣੇ ਆ, ਤੇ ਇਹ ਜਾਨਵਰ ਵੱਡਾ ਗਾ ਥੋੜਾ
ਹੂੰ।
ਡੈਡੀ
ਜਿਹਾ ਹੁਣ।
ਕਿੰਨੇ ਰੁਪਏ ਮੰਗਦਾ ਇਹਦੇ?
ਡੈਡੀ ਖੜ ਜਾ।
ਮੈਂ ਵੀ ਤੇਰਾ ਹੱਕ ਖਾਂਦਾ ਨਹੀਂ।
ਨਹੀਂ, ਉਹਦਾ ਮੈਨੂੰ ਪਤਾ ਹੋਣਾ ਨਾ, ਤੇ ਮੈਨੂੰ ਤਾਂ ਸ਼ੌਂਕ ਹੀ ਆ, ਮੈਨੂੰ ਕੋਈ ਪੈਸੇ ਦੀ ਭੁੱਖ ਵੀ ਹੈ ਨਹੀਂ, ਤੈਨੂੰ ਪਤਾ ਹੀ ਆ ਹਨਾ।
ਹਾਂ, ਮੈਂ ਤੇਰਾ ਹੱਕ ਨਹੀਂ ਖਾਂਦਾ। ਹਾਂ, ਬਸ ਠੀਕ ਹੈ, ਚਾਹੀਦੀ ਵੀ ਨਹੀਂ, ਪੈਸਾ
ਤੇ
ਤੂੰ ਸਹੀ
ਮੁੱਖ
ਹਾਂ, ਆਪਾਂ ਨੂੰ ਪੈਸੇ ਦੀ
ਸਹੀ
ਨਾ ਰੱਖੋ।
ਭੁੱਖ ਨਹੀਂ ਹੈਗੀ।
ਨੇ ਕਿੰਨੇ ਪੈਸੇ ਲੈਣੇ ਇਹਦੇ?
ਇਹ ਵੀਰੇ ਹੋਰ ਕੀ ਹੈ। ਇਹ ਮੈਂ ਤੈਨੂੰ ਰਿਐਲਿਟੀ ਦੱਸਾਂ, ਆ ਬੰਦੇ ਨੂੰ ਹੁਣ ਫੋਨ ਲਾ ਲੈਣਾ, ਉਹ ਬੰਦਾ ਮਤਲਬ ਗਾਣੇ ਗੂਣੇ ਕੱਢਦਾ ਨਾ ਆਪਣਾ ਸਾਜਲੀ ਦਾ ਗਾ, ਰਾਹ ਵੀਰੇ ਨਾਲ ਵੀ ਗਾਣਾ ਕੀਤਾ।
ਉਹ ਚੱਲ ਕੋਈ ਗੱਲ ਨਹੀਂ, ਇਹਦਾ ਮੁੱਲ ਪਾਵਾਂਗੇ। ਹੂੰ
ਉਹਦੇ ਅਸਲ ਵਿੱਚ ਉਹਨੇ ਇਹ ਰਖਵਾਏ ਆ ਮੈਥੋਂ ਕਹਿ ਕੇ, ਨਹੀਂ ਮੈਂ ਹੁਣ ਨੂੰ ਕਹਿੰਦਾ ਬਈ ਲੈ ਜਾਓ, ਇਹ ਰਖਵਾਏ ਹੋਇਆ ਇੱਕ ਹੈ ਤੇ ਉਹ ਮੁਰਗੀਆਂ।
ਹੂੰ। ਠੀਕ ਹੈ, ਠੀਕ ਹੈ। ਚੱਲ ਤੂੰ ਉਹ ਰੱਖ ਸਾਡੇ ਨਾਲ।
ਇਹ ਵੇਚਣੇ ਨਹੀਂ ਫਿਰ ਇਹ ਵੇਚ।
ਹਾਂ, ਇਹ ਮੈਂ ਤਾਂ ਰੱਖੀ ਬੈਠਾ, ਨਹੀਂ ਹੁਣ ਨੂੰ ਤਾਂ ਮੈਂ ਕਰ ਦਿੰਦਾ ਦਿੱਤਾ ਠੰਡਾ।
ਚੱਲ ਫਿਰ ਹੁਣ ਸਾਨੂੰ ਦੇ ਪੈਸੇ, ਦੇ ਦੇ।
ਉਹਨੂੰ ਹੋਰ ਦੇ ਦੀ ਕੋਈ। ਆ 10 ਬੰਦੇ ਖੜੇ ਆ, ਸਾਰੇ ਕਹੀ ਜਾਂਦੇ ਆ।
ਪੈਸੇ
ਜਵਾਕ ਨੇ ਕੰਮ ਤੋਰਿਆ ਹੁਣ।
ਨਹੀਂ, ਉਹ ਤਾਂ ਠੀਕ ਆ,
ਹੈਂ?
ਹੂੰ।
1200 12 ਇਹਦਾ 12।
ਇਹ ਆਪਾਂ ਤਾਂ ਲੱਭ ਲੈਣੇ, ਉਹਦਾ ਕੋਈ ਚੱਕਰ ਨਹੀਂ।
1200 ਲਾਤਾ ਭਾਈ।
ਇਹਦਾ
ਹਾਂ।
ਹਾਂ,
ਸਹੀ ਆ ਭਰਾ ਯਾਰ, ਬੱਚੇ ਨੇ ਕੁਝ ਨਹੀਂ ਤੂੰ।
ਹੋਰ ਉਹਦੇ ਨਾਲ 500 ਵੱਧ ਗਿਆ।
ਚੱਲ ਦੇ ਦੇ
ਪੁੱਛਿਆ ਕਰਿਆ ਵੀ ਨਹੀਂ ਜਵਾਕ ਨੇ
ਬਸ ਸਹੀ ਆ।
ਦੇ ਯਾਰ, ਠੀਕ ਹੈ, ਲੈ ਫੜ ਆ ਚੱਕ ਲੈ,
ਵੀ ਆਦਾ ਕਿੱਤਾ ਤੋਰ ਭਾਈ।
ਚੱਕ ਵੀ ਹੋ ਗਿਆ ਉਹ ਤਾਂ ਠੀਕ ਆ।
ਹਾਂ ਜੀ।
7-700 ਦੇ ਤੇਰੇ ਇਹ ਹੋ ਗਏ
ਹੂੰ
1200 ਦਾ ਏ।
ਤੇ 1200 ਦਾ ਤੇਰਾ ਇਹ। ਠੀਕ ਹੈ ਜੀ।
ਹੂੰ।
ਇੱਥੇ ਹੀ ਛੱਡ ਦੇ, ਇੱਥੇ ਛੱਡ ਦੇ ਬਾਈਕਾਂ ਕੋਲ ਹੀ, ਜਦੋਂ ਜਾਏਗਾ ਉਦੋਂ।
ਚੱਲ
2600 ਰੁਪਏ।
ਕਿੰਨੇ ਹੋ ਗਏ ਰੁਪਈਏ?
7 7 14, 14 ਤੇ 7
14, ਹਾਂ, ਲਾਲਾ ਮਾਰ ਲਾ ਕੈਲਕੂਲੇਟਰ ਨਾਲ।
15, 21, 21 ਤੇ 12 ਤੇ 3300 ਹੋ ਗਿਆ ਬਈ।
ਕਿੰਨਾ?
3300।
ਮੈਂ ਵੀ ਜਾਵਾਂ।
ਦੋ। ਹਾਂ, ਤੂੰ ਕੱਢ ਪਹਿਲਾਂ ਤੇਰੇ ਵਾਲੀ ਕਮਾਈ ਕੱਢ।
18,
ਠੀਕ ਹੈ, ਗਿਣ ਗਾ ਉਹਦੇ ਹੱਥ ਤੇ ਕਿੰਨੇ ਆ?
ਪੰਜ ਤੇ ਸੱਤ, ਇਹਦਾ 700 ਆ।
3300 ਹੀ ਹੋ ਗਿਆ।
700, 200 ਅੱਡ ਕੱਢ ਕੇ ਜੇਬ ਚ ਪਾ ਲਾ ਉਹਦੇ।
2100 ਰੁਪਇਆ। ਹਾਂ,
3300।
ਆ 20 ਰੁਪਏ ਦਾ ਤਾਂ।
ਚਲੋ ਕੋਈ ਗੱਲ ਨਹੀਂ।
ਅੱਛਾ, ਵਾਧਾ ਕਰੀ ਜਵਾਕ ਨੂੰ।
ਕੀ ਇਹ ਯਾਰ?
1,
ਚੱਲ ਪੁੱਤ, ਖੁਸ਼ ਹੋ ਕੇ ਲੈ ਕੇ ਜਾ ਰਹੇ ਨਾ?
2,
ਪੱਕਾ?
ਹੂੰ।
ਠੀਕ ਆ,
3,
ਚਲੋ ਕੋਈ ਗੱਲ
ਕਿੰਨਾ ਬਣਦਾ? 3500।
ਨੀ। 3300
ਤੇ 3300,
ਆ
ਜੀ ਤੇ
3300 ਭਰਾ 200
ਦੇ ਪੁੱਤ, ਬਾਈ ਨੂੰ ਕਹਿ ਵਾਧਾ ਕਰਨ ਤੈਨੂੰ ਰੁਪਈਏ ਬਈ
ਇਧਰ ਨੂੰ ਕਰ
ਕਹਿ।
ਕਹਿੰਦੇ ਬਾਈ ਨੂੰ।
ਵਾਧਾ ਕਰਨ ਬਈ ਤੈਨੂੰ।
ਤੈਨੂੰ ਵੀ ਭਰਾਵਾ ਮੇਰੇ ਬੱਚੇ ਵਾਧਾ ਕਰਨ ਹਨਾ ਅੱਗੇ ਤੂੰ ਇੰਨੇ ਮਤਲਬ ਨਸ਼ੇ ਪੱਤੇ ਤੋਂ ਰਹਿਤ, ਵੈਸੇ ਤੂੰ ਗਿਆਨੀ ਤੇ ਨਹੀਂ ਬੰਦਾ, ਠੀਕ ਹੈ, ਨਸ਼ੇ ਪੱਤੇ ਤੋਂ ਰਹਿਤ, ਗੇਮਾਂ ਨਾਲ ਤੇ ਜਾਨਵਰਾਂ ਨਾਲ ਪਿਆਰ ਕਰਨਾ,
ਹੂੰ।
ਤੇ ਸੱਚ ਹੀ ਬੋਲਣਾ ਪੁੱਤ, ਗੱਪ ਤਾਂ ਮਾਰਨੇ ਨਹੀਂ ਆ ਨਾ ਆਪਣੇ ਘਰੇ ਹੈ, ਪਤਾ ਨਾ ਤੈਨੂੰ ਵੀ ਸੱਚ ਹੀ ਕਹਿਣਾ, ਭਾਵੇਂ ਆਪਣਾ ਪਿਓ ਆ, ਪਿਓ ਨੂੰ ਵੀ ਕਹਿਣਾ ਵੀ ਤੂੰ ਝੂਠਾ ਡੈਡੀ, ਸਮਝ
ਠੀਕ ਹੈ, ਔਰ ਸੱਚ ਬੋਲਣਾ, ਠੀਕ ਹੈ।
ਹੂੰ।
ਗਿਆ ਨਾ?
200 ਮੋੜ।
ਤੈਨੂੰ ਲੱਗਦਾ ਵੀ ਮੈਂ ਝੂਠਾ, ਮੈਨੂੰ ਕਹਿਣਾ ਤੂੰ ਵੀ ਡੈਡੀ ਤੂੰ ਝੂਠਾ, ਤੇਰੇ 'ਚ ਇੰਨੀ
ਹੂੰ ਹੂੰ।
ਬਿਲਕੁਲ, ਔਰ ਡੈਡੀ ਦੀ ਸੇਵਾ ਰੱਖਣੀ ਆ, ਇਹ ਵੀ ਹੈ ਨਹੀਂ।
ਹਿੰਮਤ ਹੋਣੀ ਚਾਹੀਦੀ ਆ ਕਹਿਣ ਦੀ।